ਭਾਰਤੀ ਜਨਤਾ ਪਾਰਟੀ ਵੱਲੋਂ ਮੈਂਬਰਸ਼ਿਪ ਪ੍ਰੋਗਰਾਮ ਲਾਂਚ ਆਮ ਆਦਮੀ ਪਾਰਟੀ ਤੇ ਕਾਂਗਰਸ ਉੱਤੇ ਕੱਸੇ ਤੰਜ ਭਾਰਤੀ ਜਨਤਾ ਪਾਰਟੀ ਵੱਲੋਂ ਮੈਂਬਰਸ਼ਿਪ ਪ੍ਰੋਗਰਾਮ ਲਾਂਚ ਕਰਨ ਦੇ ਮੌਕੇ ਤੇ ਰਾਜਪੂਰਾ ਵਿਖੇ ਰਾਸ਼ਟਰੀ ਰਾਜਕਾਰਨੀ ਦੇ ਮੈਂਬਰ ਹਰਜੀਤ ਸਿੰਘ ਗਰੇਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਮੈਂਬਰਸ਼ਿਪ ਲਾਂਚ ਦੇ ਪ੍ਰੋਗਰਾਮ ਬਾਰੇ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਸਾਡੀ ਪਿਛਲੇ ਵਾਰੀ ਪੰਜਾਬ ਦੀ ਮੈਂਬਰਸ਼ਿਪ 25 ਲੱਖ ਦੇ ਕਰੀਬ ਸੀ ਤੇ ਇਸ ਵਾਰ ਦਾ ਟਾਰਗੇਟ 50 ਲੱਖ ਤੋਂ ਪਾਰ ਦਾ ਹੈ ਉਹਨਾਂ ਦੱਸਿਆ ਇਹ ਮੈਂਬਰਸ਼ਿਪ ਹਰ 6 ਸਾਲ ਬਾਅਦ ਦੁਬਾਰਾ ਹੁੰਦੀ ਹੈ ਇਸੇ ਦੇ ਤਹਿਤ ਹੀ ਇਹ ਪ੍ਰੋਗਰਾਮ ਇੱਥੇ ਰੱਖਿਆ ਗਿਆ ਹੈ ਤੇ ਇਹ ਮੈਂਬਰਸ਼ਿਪ ਦੇ ਨਾਲ ਆਉਣ ਵਾਲੇ ਚੋਣਾਂਵਾਂ ਤੇ ਜਿੱਥੇ ਫਰਕ ਪਵੇਗਾ ਉੱਥੇ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੀ ਵਧੀਆ ਪਰਫਾਰਮੈਂਸ ਦਿੱਤੀ ਜਾਵੇਗੀ ਇਹ ਮੈਂਬਰਸ਼ਿਪ ਪ੍ਰੋਗਰਾਮ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕੇ ਨਾਲ ਕੀਤਾ ਜਾਵੇਗਾ ਪਰ ਪਹਿਲੇ ਚਰਨ ਵਿੱਚ ਇਹ ਆਨਲਾਈਨ ਕੀਤਾ ਜਾ ਰਿਹਾ ਹੈ ਇਸ ਦੇ ਬਾਅਦ ਭਾਜਪਾ ਦੇ ਮੰਡਲਾਂ ਵਿੱਚ ਬੂਥ ਲੈਵਲ ਤੇ ਇਹ ਮੈਂਬਰਸ਼ਿਪ ਪ੍ਰੋਗਰਾਮ ਆਫਲਾਈਨ ਚਲਾਇਆ ਜਾਵੇਗਾ ਹਰਿਆਣਾ ਦੇ ਚੋਣਾਂ ਨੂੰ ਲੈ ਕੇ ਹਰਜੀਤ ਸਿੰਘ ਗਰੇਵਾਲ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਤਾਂ ਜੇ ਕਸਦੇ ਹੋਏ ਕਿਹਾ ਇਹ ਆਪਸ ਵਿੱਚ ਗੱਟਬੰਧਨ ਦਾ ਡਰਾਮਾ ਕਰ ਰਹੇ ਹਨ ਅਸਲ ਵਿੱਚ ਇਹ ਦੋਨੋਂ ਇੱਕੋ ਹੀ ਹਨ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੂਰਾ ਦੀ ਇਹ ਰਿਪੋਰਟ ਇਸ ਤਰ੍ਹਾਂ ਜੀ ਮੈਂਬਰਸ਼ਿਪ ਸਾਡੀ 6 ਸਾਲ ਵਾਸਤੇ ਹੁੰਦੀ ਹੈ ਮਾਨਯੋਗ ਨਰਿੰਦਰ ਮੋਦੀ ਜੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਨੱਡਾ ਜੀ ਦੇ ਨਾਲ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਪਰਸੋਂ ਠੀਕ ਹੈ ਔਰ ਐਸ ਵਾਰ ਹੁਣ ਅੱਜ ਤੱਕ ਸਾਡੀ ਮੈਂਬਰਸ਼ਿਪ ਜਿਹੜੀ ਸੀ ਉਹ 18 ਕਰੋੜ ਤੋਂ ਵੱਧ ਸੀ ਔਰ ਐਸ ਵਾਰ ਸਾਡੀ ਮੈਂਬਰਸ਼ਿਪ ਜਿਹੜੀ ਆ ਇਸ ਤੋਂ ਕਿਤੇ ਜ਼ਿਆਦਾ ਜਾਣੀ ਹੈ ਔਰ ਸਮਾਜ ਦੇ ਸਾਰੇ ਵਰਗਾਂ 'ਚ ਸੀ ਦੇਸ਼ ਦੇ ਸਾਰੇ ਹਿੱਸਿਆਂ 'ਚ ਸੀ ਤੇ ਹੁਣ ਤੋਂ ਦੁਬਾਰਾ ਹੋਏਗੀ ਉਹ ਮੈਂਬਰਸ਼ਿਪ ਜਿਹੜੀ ਹੈ ਪੁਰਾਣੀ ਉਹ ਖਤਮ ਹੋ ਗਈ ਠੀਕ ਹੈ ਔਰ ਇਸੇ ਕਰਕੇ ਸਭ ਜਗ੍ਹਾ ਹੀ ਇਸ ਵੇਲੇ ਸਾਡੇ 35 ਪੰਜਾਬ ਦੇ ਆਰਗੇਨਾਈਜੇਸ਼ਨਲ ਡਿਸਟ੍ਰਿਕਟ ਨੇ 35 ਦੇ 35 ਚ 10 ਤੋਂ 11 ਵਜੇ ਦੇ ਵਿੱਚ ਮੈਂਬਰਸ਼ਿਪ ਸ਼ੁਰੂ ਹੋਈ ਹੈ ਸਾਰੇ ਸੀਨੀਅਰ ਲੀਡਰ ਜਿਹੜੇ ਆ ਔਰ ਸਾਰੇ ਜਿਹੜੇ ਕੰਮ ਕਰਦੇ ਆ ਬਹੁਤ ਸਾਲਾਂ ਤੋਂ ਉਹ ਸਾਰੇ ਲੋਕਾਂ ਨੇ ਹਰ ਜਗ੍ਹਾ ਕੀਤੀ ਆ ਕਿਸੇ ਜਗ੍ਹਾ ਕਿਸੇ ਸੀਨੀਅਰ ਲੀਡਰ ਨੇ ਜਾਣਾ ਸੀ ਕਿਸੇ ਜਗ੍ਹਾ ਕਿਸੇ ਇੱਥੇ ਮੇਰੀ ਡਿਊਟੀ ਸੀ ਤੇ ਸਾਡੇ ਮਹਿਲਾ ਮੋਰਚੇ ਦੇ ਪ੍ਰਧਾਨ ਵੀ ਬੈਠੇ ਆ ਇੱਥੇ ਬੀਬਾ ਸੀ ਗगन ਛੇਰਗੇ ਔਰ ਯੁਵਾ ਮੋਰਚਾ ਦੇ ਵੀ ਮੈਂਬਰਸ਼ਿਪ ਦੇ ਇੰਚਾਰਜ ਵੀ ਲਾਏ ਹੋਏ ਆ ਉਹ ਮੇਸ਼ਤਾਨ ਬੈਠੇ ਆ ਸਪਰਾ ਜੀ ਸਪਰਾ ਜੀ ਆ ਸਪਰਾ ਜੀ ਬੈਠੇ ਆ ਇਹ ਇੱਥੇ ਇਨਚਾਰਜ ਨੇ ਸਾਡੇ ਔਰ ਬਹੁਤ ਪੁਰਾਣੇ ਲੀਡਰ ਆ ਔਰ ਲੰਦਾ ਜੀ ਜਨਰਲ ਸੈਕਟਰੀ ਨੇ ਉਰੂਬੀ ਵੀ ਬੈਠਾ ਜਨਰਲ ਸੈਕਟਰੀ ਆ ਮੈਂ ਜੀ ਜੀ ਹਾਂ ਤੇ ਇਹ ਸਾਡੇ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨਾਲ ਬੈਠੇ ਆ ਤੇ ਇਹਨਾਂ ਦੀ ਤੇ ਡਿਊਟੀ ਕਰਾ ਤਿੰਨੋਂ ਵਿਧਾਨ ਸਭਾ ਦੀ ਆ ਕਿ ਪੂਰੀ ਮੈਂਬਰਸ਼ਿਪ ਕਰਾਉਣੀ ਆ ਤੇ ਵਿੱਕੀ ਜੀ ਆਪਣਾ ਖਨੌਰ ਦੇ ਹਲਕਾ ਇਨਚਾਰਜ ਨੇ ਹੁਣ ਪਹਿਲਾਂ ਜਿਹੜਾ ਪ੍ਰਧਾਨ ਰਹੇ ਆ ਤੇ ਖਨੌਰ ਤੋਂ ਵੱਧ ਤੋਂ ਵੱਧ ਮੈਂਬਰਸ਼ਿਪ ਹੋਵੇ ਮੈਂ ਉਮੀਦ ਕਰਦਾ ਇਸ ਤਰ੍ਹਾਂ ਦੇ ਲੀਡਰ ਨੇ ਇਹ ਸਾਡੇ ਨਾਲੋਂ ਰਾਜਪੁਰੇ ਨਾਲੋਂ ਜ਼ਿਆਦਾ ਇਸ ਵਾਰ ਮੈਂਬਰਸ਼ਿਪ ਕਰਨਗੇ। ਅਸੀਂ ਇੱਕ ਤੋਂ ਇੱਕ ਵੱਧ ਕੇ ਸਾਡਾ ਮੁਕਾਬਲਾ ਇਹ ਨਹੀਂ ਹੈ ਕਿ ਟਿਕਟ ਕਿਹਨੂੰ ਮਿਲੇ ਲੀਡਰ ਕੌਣ ਹੋਵੇ ਉਹ ਨਹੀਂ ਹੈ। ਸਾਡਾ ਇਹ ਹੈ ਕਿ ਸਾਡੀ ਮੈਂਬਰਸ਼ਿਪ ਵੱਧ ਹੋਵੇ ਔਰ ਜਿਹੜਾ ਕਰੇਗਾ ਵਰਕਰ ਉਹ ਸਾਰਿਆਂ ਦੀ ਨਜ਼ਰ ਚਾਹੀਗਾ ਠੀਕ ਹੈ ਨਾ ਗੱਲ। ਸਾਡੇ ਕੋਲ ਹੀ 8-8 ਹਜ਼ਾਰ ਪੁਰਸੇ ਆਲਰੇਡੀ ਹੈ। ਹਾਂ ਹਾਂ। ਕਿੰਨਾ ਟਾਰਗੇਟ ਹੈ ਬਿਲਕੁਲ ਜਾਂਦੇ ਹਾਂ ਜੀ। ਕਿੰਨਾ ਟਾਰਗੇਟ ਕਿੰਨਾ ਹੈ? ਆਪਣਾ ਇੱਕ ਟਾਰਗੇਟ ਤਾਂ ਬੈਸੇ ਤਾਂ ਹੁਣ ਵੀ ਸਾਡੀ ਜਿਹੜੀ ਮੈਂਬਰਸ਼ਿਪ ਆ ਕਈ ਮੁਲਕਾਂ ਦੀ ਜਨਸੰਖਿਆ ਨਾਲੋਂ ਜ਼ਿਆਦਾ ਕਈ ਮੁਲਕਾਂ ਦੀ ਜਨਸੰਖਿਆ ਨਹੀਂ ਹੈਨੀ ਜਿੰਨੀ ਸਾਡੀ ਮੈਂਬਰਸ਼ਿਪ ਆ ਪਰ ਐਸ ਵਾਰ ਅਸੀਂ ਮੈਨੂੰ ਜਿੱਥੋਂ ਤੱਕ ਜਾਣਕਾਰੀ ਹੈ ਜਿਸ ਤਰੀਕੇ ਨਾਲ ਪੂਰੀ ਪਾਰਟੀ ਲੱਗੀ ਆ 25 ਕਰੋੜ ਤੋਂ ਉੱਪਰ ਜਾਣਾ ਠੀਕ ਹੈ ਪੰਜਾਬ ਦੀ ਕਿੰਨਾ ਟਾਰਗੇਟ ਰੱਖਿਆ ਪੰਜਾਬ ਸਾਡਾ 50 ਲੱਖ ਤੋਂ ਉੱਪਰ ਪਹਿਲਾਂ 25 ਲੱਖ ਹੈਗੀ ਆ ਸਾਡੀ 50 ਲੱਖ ਤੋਂ ਉੱਪਰ ਜਾਵਾਂਗੇ ਔਰ 1 ਕਰੋੜ ਤੱਕ ਵੀ ਹੋ ਸਕਦੀ ਹੈ 6 ਸਾਲ ਬਾਅਦ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ ਫਿਰ ਦੁਬਾਰਾ ਨਵੀ ਕਰਦੇ ਹਾਂ ਹਾਂ ਜੀ ਹਾਂ ਜੀ ਨਵੀ ਕਰਦੇ ਹਾਂ ਜੇ ਕੋਈ ਫੀਸ ਵੀ ਰੱਖੀ ਹੋਈ ਹੈ ਨਾ ਫੀਸ ਇਦਾਂ ਕੋਈ ਨਹੀਂ ਹੈ ਐਸੇ ਪਰ ਜਿਹੜੇ ਐਕਟਿਵ ਮੈਂਬਰ ਬਣ ਗਏ ਉਹਨਾਂ ਦੀ ਫੀਸ ਆ ਜਿਹੜਾ 100 ਪ੍ਰਾਇਮਰੀ ਮੈਂਬਰ ਬਣਾਊਗਾ ਉਹਦੇ ਪਿੱਛੇ ਇੱਕ ਐਕਟਿਵ ਮੈਂਬਰ ਬਣੇਗਾ ਉਹ ਹੈ ਇਹ ਕੋਈ ਖਾਸ ਬਹੁਤ ਔਖਾ ਗੁੰਝਲਦਾਰ ਮਸਲਾ ਨਹੀਂ ਹੈ ਜਿਹੜੇ ਕੰਮ ਕਰਦੇ ਆ ਰੋਜ਼ਾਨਾ ਸਾਡੇ ਤਾਂ ਇਹਨਾਂ ਚੀਜ਼ਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ ਜਿਹੜੇ ਕੰਮ ਕਰਦੇ ਉਹ ਆਪੇ ਅੱਗੇ ਆਈ ਰਹਿੰਦੇ ਆ ਤੇ ਮੇਰਾ ਖਿਆਲ ਆ ਵੀ ਤੁਹਾਡਾ ਸਹਿਯੋਗ ਵੀ ਸਾਨੂੰ ਮਿਲੇਗਾ ਇਹਦੇ ਚ ਕੀ ਸਾਰੇ ਫਾਰਮ ਭਰਵਾਓਗੇ ਤੁਸੀਂ ਜਾਂ ਮੋਬਾਈਲ ਤੇ ਕਿੱਥੇ ਫਾਰਮ ਕਿੱਥੇ ਕਰੋਗੇ ਨੰਬਰ ਤੇ ਤੁਸੀਂ ਉਹ ਅੰਦਰ ਕਿਉਂ ਬੰਦ ਕਰ ਲੈਂਦੇ ਹੋ ਫਾਰਮ ਹੈ ਆ ਸਾਰੇ ਹਾਂ ਆ ਸਾਰੇ ਪਏ ਆ ਜੀ ਇਹ ਇਸ ਤਰ੍ਹਾਂ ਦੇ ਫਾਰਮ ਨੇ ਇਹਦੇ ਨੰਬਰ ਦਾ ਤੁਸੀਂ ਵੀ ਨੰਬਰ ਤੁਹਾਨੂੰ ਦਾ ਨੰਬਰ ਤੁਹਾਨੂੰ ਮੈਂ ਦੇ ਦੇ ਦਿੱਤਾ ਹੈਗਾ 8402024 ਆ ਦੇਖੋ ਹਾਂ ਇਹ ਇਹ ਪੁਸ਼ਟੀ ਲਿਖ ਦਿੱਤੀ ਹੈ ਨਹੀਂ ਨਹੀਂ ਤੁਸੀਂ ਆਪਣੇ ਤੁਸੀਂ ਆਪ ਦੇ ਟੈਲੀਫੋਨ ਤੇ ਡਾਇਲ ਕਰੋ ਤੁਹਾਡਾ ਮੈਂਬਰਸ਼ਿਪ ਨੰਬਰ ਆ ਜਾਏਗਾ ਤੁਹਾਨੂੰ ਹਰ ਘਰ ਤੇ ਸੰਪਰਕ ਕਰੋ ਹਾਂ ਜੀ ਹਾਂ ਜੀ ਹਾਂ ਜੀ ਜਿਹੜਾ ਕਰ ਲੇਗਾ ਉਹ ਲੀਡਰ ਬਣ ਜਾਏਗਾ ਜਿਹੜਾ ਨਹੀਂ ਕਰੇਗਾ ਉਹ ਘਰ ਬੈਠੇਗਾ ਠੀਕ ਹੈ ਤੇ ਇਹ ਵੀ ਆ ਸਭ ਨੇ ਕਰਨਾ ਇਹਦੇ ਵਿੱਚ ਕੀ ਹੈ ਸਰਵੋਤਮ ਸਾਹਿਬ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਮੈਂ ਕੀ ਕਹਿਣਾ ਜੀ ਮੈਂ ਤਾਂ ਦੇਸ਼ ਵਾਸੀਆਂ ਨੂੰ ਕਹੂੰਗਾ ਸਾਰੇ ਹੀ ਸਾਡੇ ਦੇਸ਼ ਦਾ ਹਿੱਸਾ ਨੇ ਅਸੀਂ ਅਸੀਂ ਕਰਾਂਗੇ ਹਰ ਚਾਰ ਵਰਗ ਚ ਜਾਵਾਂਗੇ ਕਿਉਂਕਿ ਸਮਾਰ ਸਾਰੇ ਵਰਗ ਜੁੜੇ ਹੋਣੇ ਚਾਹੀਦੇ ਆ ਨਾਲ ਪਾਰਟੀ ਦੇ ਪਾਰਟੀ ਵਰਕਰ ਨੂੰ ਕੋਈ ਟਾਰਗੇਟ ਦਿੱਤੇ ਹੈ ਸਾਰੇ ਬੰਦੇ ਨੇ ਉਹ ਸਾਰਿਆਂ ਨੂੰ ਦੇਣੇ ਆ ਜੀ ਆ ਜਿਹੜੇ ਫਾਰਮ ਪਏ ਆ ਕਿ ਜ਼ਿਲ੍ਹਾ ਪ੍ਰਧਾਨ ਦੀ ਮੰਡਲ ਪ੍ਰਧਾਨ ਮੈਂਬਰਸ਼ਿਪ ਇਨਚਾਰਜ ਆ ਸਾਡੇ ਸਪਰਾ ਜੀ ਬੈਠੇ ਆ ਇਹ ਸਾਰਿਆਂ ਨੂੰ ਟਾਰਗੇਟ ਦੇਣੇ ਇਹਨਾਂ ਦਾ ਕੰਮ ਕਿੰਨਾ ਟਾਰਗੇਟ ਦੇ ਰਹੇ ਵਰਗ ਇਹ 200 ਦੋ ਪਰਬੂ ਵਰਕਰ ਚਾਹੀਦੇ ਪਰਬੂ ਪਰਬੂ 200 ਦੋ ਟਾਰਗਾ ਵੀ ਹੋ ਜਾ ਇਹ ਨੀਕਾ ਕਰਦਾ ਮਿਨੀਮਲ ਕਰਨਾ ਹੈਗਾ ਉਹ ਤਾਂ ਉਹਨਾਂ ਨੇ ਟਾਰਗੇਟ ਦੇਣਾ ਸਰਪਰਾ ਜੀ ਨੇ ਬਾਕੀ ਅਸੀਂ ਤਾਂ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਕਰਾਂਗੇ ਸਰਪਰਾ ਬਾਈ ਪਰਹੰਦਾ ਮੈਂਬਰਸ਼ਿਪ ਵਧਾ ਰਹੇ ਹੋ ਜਮਾ ਵਧੀਆਂ ਲੱਗਦਾ ਜਿਹੜੇ ਤੁਸੀਂ ਪਾ ਰਹੇ ਹੋ ਦੂਜੇ ਪਾਸੇ ਜਿਹੜਾ ਹੈਗਾ ਜਿਹੜੇ ਪਿਛਲੇ ਜਮਾਬ ਆਇਆ ਲੋਕ ਖਵਾਇਓ ਕੋਟਾ ਛੜਾ ਨੁਕਸਾਨ ਹੋਇਆ ਕਿਤਨਾ ਤੇ ਬੰਦਿਆਂ ਦੇ ਕਰਦੇ ਦੇ ਵਿੱਚ ਕਰਦੇ ਜਿਹੜਾ ਹੋਇਆ ਇਹਦਾ ਜਿਹੜਾ ਹੈਗਾ ਆਉਣ ਵਾਲੇ ਟਾਈਮ ਵਿੱਚ ਨੁਕਸਾਨ ਹੋਰਦਾ ਹੈਗਾ ਹਰਿਆਣੇ ਵੀ ਜਾਏਗਾ ਨੁਕਸਾਨ ਤੇ ਇਹਦੇ ਵਾਸਤੇ ਸਰਕਾਰ ਦੀ ਬੋਲਸੀ ਬਣਾ ਲਈ ਹੈ ਛਿੰਡੀਗੜ ਦੇ ਵਿੱਚ ਬੈਠ ਕੇ ਇਕਸਾਮ ਦੇਖੋ ਸਾਨੂੰ ਕੋਈ ਨੁਕਸਾਨ ਨਹੀਂ ਹੋਣਾ ਇਹਦਾ ਕਿਸਾਨ ਜੇ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ ਕਿਸਾਨ ਜਥੇਬੰਦੀ ਦਾ ਮੈਂ ਵੀ ਆਗੂ ਹਾਂ ਮੈਂ ਬੀਜੇਪੀ ਦੀ ਕਿਸਾਨ ਜਥੇਬੰਦੀ ਦਾ ਦੇਸ਼ ਦਾ ਆਗੂ ਹਾਂ ਠੀਕ ਹੈ ਆਲ ਇੰਡੀਆ ਜਨਰਲ ਸੈਕਟਰੀ ਆਲ ਇੰਡੀਆ ਚਾਰਜ ਰਿਹਾ ਸਾਡੇ ਨਾਲ 25 ਲੱਖ 30 ਲੱਖ ਤੋਂ 2 ਲੱਖ 4 ਲੱਖ ਸੰਖਿਆ ਦਾ ਡਿਸਪਿਊਟ ਨਹੀਂ ਹੈ ਸਾਡੇ ਨਾਲ ਵੀ ਲੋਕ ਜੁੜੇ ਸੀ ਕਿਸਾਨ ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ ਇਹ ਤਾਂ ਨਹੀਂ ਮੈਂ ਕਹਿ ਸਕਦਾ ਜੇ ਮੈਂ ਬਿਆਨ ਦੇਵਾਂ ਕਿ ਸਾਰੇ ਕਿਸਾਨ ਕਹਿ ਰਹੇ ਇਹ ਗੱਲ ਇਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਕੁਝ ਕੋਈ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਹਨ ਉਹ ਇਹ ਕਰ ਰਹੇ ਆ ਕਿਸਾਨ ਨਹੀਂ ਸਾਡਾ ਵਿਰੋਧ ਕਰ ਰਹੇ ਜਵਾਸਾ ਹਰਿਆਣਾ ਮੈਂ ਬੱਸ ਸੇ ਆਪਾਂ ਬਾਦ ਪੀਆਗੇ ਸੋ ਫਿਰਕੀ ਹੋ ਗਿਆ ਲੋਕਤੰਤਰ ਚ ਹਾਰ ਜਿੱਤ ਹੁੰਦੀ ਰਹਿੰਦੀ ਹੈ ਕਿਸਾਨ ਦੇ ਮੁੱਦੇ ਬੁਲਾਈ ਨਾ ਨਾ ਕਿਸਾਨ ਤੇ ਕਿਉਂ ਜ਼ਿੰਮੇਵਾਰੀ ਜ਼ਿੰਮੇਵਾਰੀ ਸਾਡੇ ਤੇ ਹੈ ਅਸੀਂ ਪੂਰੀ ਪਹੁੰਚ ਨਹੀਂ ਕਰ ਸਕ ਗਏ ਪੂਰੀ ਸੇਵਾਜ ਕਿਤੇ ਕੋਈ ਕਮੀ ਰਹਿ ਗਈ ਐਵੇਂ ਦੂਜਿਆਂ ਨੂੰ ਦੋਸ਼ ਲਈ ਜਾਓ ਉਹਨੇ ਮਾਰਤੇ ਉਹਨੇ ਮਾਰਤੇ ਜਿਹੜੀਆਂ ਪਾਰਟੀਆਂ ਨੂੰ ਆਏ ਦੂਸਰੇ ਲੋਕ ਮਾਰ ਲੈਂਦੇ ਆ ਉਹ ਪਾਰਟੀਆਂ ਕਦੇ ਸਰਵਾਈਵ ਨਹੀਂ ਕਰਦੀਆਂ ਇਹ ਭਾਜੀਪੀ ਦੀ ਨਸਲ ਉਹ ਨਹੀਂ ਹੈ ਅਸੀਂ ਤਾਂ ਹਰ ਵਾਰ ਜਦੋਂ ਭਾਰਤੀ ਜਨ ਸੰਘ ਸੀਗੇ ਚੋਣ ਜਿੱਤਣ ਲਈ ਲੜਦੇ ਸੀ ਚਾਹੇ ਹਾਰਨਾ ਵੀ ਹੁੰਦਾ ਸੀ ਮੈਂ ਖੁਦ ਉਸ ਵੇਲੇ ਲੜਿਆ ਮੈਨੂੰ ਪਤਾ ਸੀ ਕਿ ਮੈਂ ਹਾਰਨਾ ਮੈਨੂੰ ਵੋਟਾਂ ਘੱਟ ਪੈਣਗੀਆਂ ਪੂਰੀ ਜਾਨ ਲਾ ਦਿੰਦੇ ਸੀ ਸਾਰੇ ਕੋਸ਼ਵਲੇ ਵੀ ਤੁਸੀਂ ਤਾਂ ਜਾਣਦੇ ਹੋ ਸਾਰਾ ਰਾਮ ਸਾਹਿਬ ਪਹਿਲੇ ਬੀਜੇਪੀ ਤੇ ਅਸੀਂ ਇਕੱਲਾ ਲੜਦੇ ਹੁੰਦੇ ਸੀ ਅਕਾਲੀ ਬੀਜੇਪੀ ਬਟੋਂ ਦਾ ਇਹ ਵਾਰੀ 13 ਸਾਲਾਂ ਦਾ ਲੜੀਆਂ ਵੋਟ ਪਰਸੈਂਟ ਚਾਹੇ ਵੱਧ ਗਈ ਹੈ ਲੇਕਿਨ ਸੀਟ ਦੀ ਕੋਈ ਨਹੀਂ ਆਈ ਇਹ ਹੀ ਮਹਾਰਾਣੀ ਸਾਹਿਬ ਨੇ ਗੱਲੋਈ ਉਹਨਾਂ ਨੇ ਕਿ ਖਾਣਾ ਕਰਕੇ ਵੰਡੂਗੇ ਮਹਾਰਾਜਾ ਮਹਾਰਾਣੀ ਸਾਹਿਬ ਦੀ ਸੋਚ ਹੋਊਗੀ ਮੈਂ ਪਾਰਟੀ ਦਾ ਕਾਰਕਟਰ ਸੰਗਠਨ ਦਾ ਉਹ ਆਪਦੀ ਗੱਲ ਕਹਿੰਦੇ ਆ ਮੈਂ